Amritsar ਗੁਰੂ ਕੀ ਨਗਰੀ, ਸਿੱਖੀ ਦਾ ਧੁਰਾ ਤੇ ਪੰਜਾਬ ਦੇ ਵਿਕਸਿਤ ਜ਼ਿਲ੍ਹਿਆਂ ਦੇ ਵਿੱਚ ਗਿਣਿਆ ਜਾਣ ਵਾਲਾ ਅਹਿਮ ਹਲਕਾ ਤੇ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰੀ ਵਿਕਸਿਤ ਜ਼ਿਲ੍ਹਾ। ਹਰਮੰਦਰ ਸਾਹਿਬ ਦਾ ਇੱਥੇ ਹੋਣਾ ਵੀ ਇਸ ਨੂੰ ਸਿੱਖ ਧਾਰਮਿਕ ਕੇਂਦਰ ਬਣਾਉਂਦਾ ਹੈ। ਤੇ ਬਾਰਡਰ, ਇਤਿਹਾਸਕ ਥਾਵਾਂ ਜਲਿਆਂਵਾਲਾ ਬਾਗ, ਕਿਲ੍ਹਾ ਗੋਬਿੰਦਗੜ੍ਹ, ਪੁਲ ਕੰਜਰੀ, ਵਾਘਾ ਬਾਰਡਰ ਵਰਗੀਆਂ ਮਹੱਤਵਪੂਰਨ ਥਾਵਾਂ Amritsar ਨੂੰ ਸੈਰ ਸਪਾਟਾ ਕੇਂਦਰ ਬਣਾ ਚੁੱਕੇ ਨੇ। ਇਸ ਲੋਕ ਸਭਾ ਹਲਕੇ ਦੇ ਵਿੱਚ ਨੌਂ ਵਿਧਾਨ ਸਭਾ ਹਲਕੇ ਨੇ। ਦੋ ਹਜ਼ਾਰ ਚੌਦਾਂ ਚੋਣਾਂ ਦੇ ਲਈ ਜਾਰੀ ਹੋਈ ਵੋਟਰਾਂ ਦੀ ਸੂਚੀ ਮੁਤਾਬਕ ਇੱਥੇ ਕੁੱਲ ਵੋਟਰਾਂ ਦੀ ਸੰਖਿਆ ਹੈ ਚੌਦਾਂ ਲੱਖ ਸਤੱਤਰ ਹਜ਼ਾਰ ਤੇ ਦੋ ਸੌ ਬਾਹਠ। ਇਹਨਾਂ ਵਿੱਚੋਂ ਮਹਿਲਾ ਵੋਟਰ ਉਨੱਤਰ ਲੱਖ ਅੱਠ ਹਜ਼ਾਰ ਅਠਾਨਵੇਂ, ਜਦਕਿ ਪੁਰਸ਼ ਵੋਟਰ ਸਤੱਤਰ ਲੱਖ ਨੌ ਹਜ਼ਾਰ ਇੱਕ ਸੌ ਚੌਂਹਠ ਨੇ। ਗੱਲ ਕਰੀਏ ਇਸ ਸੀਟ ਤੇ ਇਤਿਹਾਸ ਦੀ ਤਾਂ ਹੁਣ ਤੱਕ ਕਾਂਗਰਸ ਇੱਥੇ ਸਭ ਤੋਂ ਵੱਧ ਜਿੱਤ ਹਾਸਲ ਕਰ ਦਸ ਸਾਂਸਦ ਦੇ ਚੁੱਕੀ ਹੈ। ਬੀਜੇਪੀ ਦੇ ਹਿੱਸੇ ਚਾਰ ਵਾਰ ਹੀ ਜਿੱਤ ਲੱਗੀ ਹੈ। ਪਰ ਪਿਛਲੀਆਂ ਦੋ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦੇ ਨਵਜੋਤ ਸਿੰਘ ਸਿੱਧੂ ਇੱਥੇ ਕਬਜ਼ਾ ਕਰੀ ਬੈਠੇ ਸੀ। ਪੰਦਰਵੀਂ ਲੋਕ ਸਭਾ ਚੋਣਾਂ ਦੇ ਵਿੱਚ ਮੁਕਾਬਲਾ ਸੀ ਨਵਜੋਤ ਸਿੰਘ ਸਿੱਧੂ ਤੇ ਕਾਂਗਰਸ ਦੇ ਓਮ ਪ੍ਰਕਾਸ਼ ਸੋਨੀ ਦੇ ਵਿਚਾਲੇ। ਗੱਲ ਕਰੀਏ ਮੌਜੂਦਾ ਸਾਂਸਦ ਦੀ ਤਾਂ ਵਿਕਾਸ ਕੰਮ ਠੀਕ ਠਾਕ ਰਿਹਾ। ਕਈ ਪ੍ਰੋਜੈਕਟ ਸੁਪਨਿਆਂ ਦਾ ਹਿੱਸਾ ਬਣੇ ਤੇ ਕੁਝ ਹੀ ਹਕੀਕਤ ਦੇ ਵਿੱਚ ਨੇਪਰੇ ਚੜ੍ਹੇ। ਸਿੱਧੂ ਦੇ ਦਸ ਸਾਲ ਦੇ ਕਾਰਜਕਾਲ ਦੇ ਵਿੱਚ solid waste management, multi sports complex, Bhandari ਪੁਲ ਨੂੰ ਵੱਡਾ ਕਰਨ ਵਰਗੇ ਕਈ ਮੁੱਦੇ ਚੁੱਕੇ ਗਏ। ਇਹਨਾਂ ਵਿੱਚੋਂ ਸਿਟੀ ਬੱਸ ਸਰਵਿਸ ਤਾਂ ਜਾਂਦੇ ਜਾਂਦੇ ਸਿੱਧੂ ਨੇਪਰੇ ਚਾੜ੍ਹ ਗਏ ਤੇ ਬੱਸ ਸਰਵਿਸ ਸ਼ਹਿਰ ਦੇ ਵਿੱਚ ਦੌੜਦੇ ਵੇਖੀ ਜਾ ਸਕਦੀ ਹੈ। Amritsar ਦੇ ਵਿੱਚ ਵਿਕਾਸ ਦੀ ਗੱਲ ਕਰੀਏ ਤਾਂ ਕੁਝ ਹਿੱਸਿਆਂ ਦੇ ਵਿੱਚ ਵਿਕਾਸ ਵੱਲ ਧਿਆਨ ਵੀ ਦਿੱਤਾ ਗਿਆ ਤੇ ਵੱਡੇ ਸ਼ਹਿਰ ਵਰਗੀਆਂ ਸਹੂਲਤਾਂ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ। ਪਾਰਕਾਂ ਵਰਗੇ ਰਿਹਾਇਸ਼ੀ ਇਲਾਕੇ, ਪਾਰਕਿੰਗ ਵਰਗੀਆਂ ਸਹੂਲਤਾਂ ਵੀ ਦਿੱਤੀਆਂ ਗਈਆਂ, ਪਰ ਇਸ ਦੇ ਨਾਲ ਹੀ ਕਈ ਐਸੇ ਇਲਾਕੇ ਨੇ ਜਿੱਥੇ ਬੁਨਿਆਦੀ ਸਹੂਲਤਾਂ ਵੀ ਪੂਰੀ ਤਰ੍ਹਾਂ ਮੁਹੱਈਆ ਨਹੀਂ ਨੇ। ਨਾ ਤੇ ਪੀਣ ਦਾ ਪਾਣੀ ਤੇ ਨਾ ਹੀ ਨਿਕਾਸ ਪ੍ਰਬੰਧ ਤੇ ਨਾ ਹੀ ਸਿੱਖਿਆ ਤੇ ਸਿਹਤ ਦੀਆਂ ਸਹੂਲਤਾਂ ਦੀ ਵਿਵਸਥਾ ਕੀਤੀ ਗਈ ਹੈ। Amritsar ਦੇ ਇਲਾਕੇ ਸੰਤ ਨਗਰ ਦੇ ਲੋਕਾਂ ਦੀਆਂ ਪਰੇਸ਼ਾਨੀਆਂ ਦੀ ਸੂਚੀ ਕਾਫੀ ਲੰਬੀ ਹੈ ਤੇ ਐਮਪੀ ਤੋਂ ਲੈ ਕੇ ਐਮਐਲਏ ਤੱਕ ਅਪੀਲਾਂ ਕਰ ਥੱਕੇ ਲੋਕਾਂ ਦੀ ਫਰਿਆਦ ਹਾਲੇ ਤੱਕ ਕਿਸੇ ਨੇ ਨਹੀਂ ਸੁਣੀ। ਸ਼ਹਿਰ ਦੀਆਂ ਅਹਿਮ ਸੜਕਾਂ ਰਣਜੀਤ ਐਵਨਿਊ, ਵੇਰਕਾ ਇਲਾਕੇ ਦੀਆਂ ਸੜਕਾਂ ਜਰਜਰ ਹਾਲਾਤਾਂ ਵਿੱਚ ਨੇ। ਕਈ ਹਾਦਸਿਆਂ ਨੂੰ ਬੁਲਾਵਾ ਦੇ ਚੁੱਕੀਆਂ ਇਹਨਾਂ ਸੜਕਾਂ ਵੱਲ ਅਜੇ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ। ਵੇਰਕਾ ਦੇ ਵਿੱਚ ਬਣਿਆ ਇਹ ਹਸਪਤਾਲ ਇੱਥੋਂ ਦੀ ਸਰਕਾਰੀ ਸਿਹਤ ਸਹੂਲਤਾਂ ਦੀ ਕਹਾਣੀ ਬਿਆਨ ਕਰ ਰਿਹਾ ਹੈ। ਟੁੱਟਿਆ ਤੇ ਗੰਦਗੀ ਨਾਲ ਭਰਿਆ ਇਹ ਰਸਤਾ ਮਰੀਜ਼ਾਂ ਦੇ ਲਈ ਮੁਸ਼ਕਲਾਂ ਵਧਾਉਣ ਦੇ ਨਾਲ ਉਹਨਾਂ ਨੂੰ ਹੋਰ ਬਿਮਾਰੀਆਂ ਦਾ ਤੋਹਫ਼ਾ ਦੇਣ ਦਾ ਇੰਤਜ਼ਾਰ ਵੀ ਕਰ ਰਿਹਾ ਹੈ।
ਬਿਮਾਰੀਆਂ ਫੈਲਣ ਦਾ ਬਹੁਤ ਡਰ ਆ। ਹਰ ਨਾਲੀ ਦੇ ਉੱਤੇ ਵੇਖੋ, ਉਹ ਨਾਲੀ ਕੱਢ ਕੇ ਬਾਹਰ ਲਾ ਦਿੰਦੇ ਆ ਤੇ ਕੂੜਾ ਜਿਹੜਾ ਵਾ ਉਹ ਵੀ ਬਹੁਤ ਘੱਟ ਚੁੱਕਿਆ ਜਾਂਦਾ ਵਾ ਤੇ ਸਫਾਈ ਵੱਲੋਂ ਬਿਲਕੁਲ ਇੱਕ ਪਰਸੈਂਟ ਹੀ ਸਫਾਈ ਜਿਹੜੀ ਉਹ ਨਹੀਂ ਹੁੰਦੀ। ਸੰਤ ਨਗਰ ਆਬਾਦੀ ਵੇਰਕਾ ਦੇ ਵਿੱਚ ਪੈਂਦਾ ਹੈ। ਇੱਥੇ ਮੈਡਮ ਸਿੱਧੂ ਐਮਐਲਏ ਆ। ਜਦੋਂ ਦੇ ਇਲੈਕਸ਼ਨ ਹੋਈ ਆ, ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ। ਜੇ ਪੁਲੀਆਂ ਟੁੱਟੀਆਂ ਤਾਂ ਉਹ ਅਸਾਂ ਗਰਾਈ ਕਰਕੇ ਬਣਾਈਆਂ, ਜੇ ਨਾਲੀਆਂ ਸਾਡੀਆਂ ਉਹ ਨਹੀਂ ਸਾਫ਼ ਹੁੰਦੀਆਂ, ਜੇ ਸੜਕ ਆ ਬਾਹਰੋਂ ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਟੋਏ ਪਏ ਨੇ। ਜਿੱਥੇ ਵੀ ਵੇਖੋ ਸਾਰੇ ਇਲਾਕੇ 'ਚ ਹਰ ਗਲੀ ਚੱਲ ਕੇ ਵੇਖ ਲਓ, ਗੰਦ ਹੀ ਗੰਦ ਆ, ਹੋਰ ਤੁਹਾਨੂੰ ਕੱਖ ਨਹੀਂ ਸਫਾਈ ਗੰਦ ਤੋਂ ਨਜ਼ਰ ਨਹੀਂ ਆਊਗਾ। ਪਹਿਲੋਂ ਐਮਪੀ ਨਹੀਂ ਆ ਵੜਿਆ ਤੇ ਜੇ ਮੌਜੂਦਾ ਹੈਗੀ ਆ ਐਮਐਲਏ ਤੇ ਉਹ ਕਹਿੰਦੀ ਸਾਡੇ ਕੋਲ ਫੰਡ ਹੈ ਨਹੀਂ, ਸਾਨੂੰ ਫੰਡ ਨਹੀਂ ਮਿਲਦੇ। ਜਿਹੜਾ ਸਾਡਾ ਕਾਉਂਸਲਰ ਆ ਉਹਨੇ ਕਦੀ ਚੱਕਰ ਨਹੀਂ ਮਾਰਿਆ, ਉਹਨੂੰ ਪੰਜ ਛੇ ਵਾਰਾਂ ਮਿਲਦਾ ਯਤਨ ਕੀਤਾ, ਮਿਲੇ ਵੀ ਆ, ਉਹਨੇ ਆਖਿਆ ਮੇਰੇ ਕੋਲ ਮੈਨੂੰ ਪੈਸੇ ਨਹੀਂ ਮਿਲਦੇ ਸਰਕਾਰ ਵੱਲੋਂ, ਇਸ ਕਰਕੇ ਤੁਹਾਡਾ ਗਲੀਆਂ ਜਿਹੜੀ ਨਹੀਂ ਬਣਦੀ।
ਇਸ ਇਲਾਕੇ ਦੇ ਵਿੱਚ ਹਰ ਸਾਲ ਮਲੇਰੀਆ ਤੇ ਪੀਲੀਆ ਵਰਗੀਆਂ ਬਿਮਾਰੀਆਂ ਦਾ ਆਉਣਾ ਹੁਣ ਸਹਿਜ ਹੋ ਗਿਆ, ਪਰ ਪ੍ਰਸ਼ਾਸਨ ਦੇ ਕੰਨੀ ਜੂੰ ਤੱਕ ਨਹੀਂ ਸਰਕਦੀ ਤੇ ਗੰਦਗੀ ਕਾਰਨ ਇਹ ਬਿਮਾਰੀਆਂ ਹਰ ਸਾਲ ਪੁੰਗਰਦੀਆਂ ਰਹਿੰਦੀਆਂ ਨੇ। ਪਰ ਸ਼ਹਿਰ ਦੇ ਕੁਝ ਇਲਾਕਿਆਂ ਦੇ ਵਿੱਚ ਸਾਫ਼ ਸਫਾਈ ਕਰਕੇ ਇੱਕ ਚੰਗੇ ਸ਼ਹਿਰ ਦਾ ਵਹਿਮ ਪੈਦਾ ਜ਼ਰੂਰ ਕਰ ਦਿੱਤਾ ਗਿਆ।
ਅੱਜ ਤੱਕ ਮੇਰੀ ਇਹ ਸ਼ਾਪ ਹੈਗੀ ਜੀ, ਮੇਰੀ ਸ਼ਾਪ ਨੂੰ ਖੁੱਲੇ ਨੂੰ ਚਾਰ ਸਾਲ ਹੋ ਚੁੱਕੇ ਆ ਸਰ। ਫਿਲਹਾਲ ਤਾਂ ਮੈਂ ਚਾਰ ਸਾਲਾਂ 'ਚ ਕੁਝ ਵਿਕਾਸ ਨਹੀਂ ਵੇਖਿਆ ਇੱਥੇ। ਹਾਂਜੀ ਸਰ, ਮੈਂ ਸਰ ਆ ਕੇ ਇਹੋ ਗੱਲ ਵੇਖੀ ਹੈ ਕਿ ਤੁਸੀਂ ਗੰਦਗੀ ਦਾ ਹਿਸਾਬ ਲਾਓ ਕਿ ਡਿਵੈਲਪਮੈਂਟ ਤੋਂ ਹਿਸਾਬ ਪਤਾ ਲੱਗ ਸਕਦਾ ਹੈ ਕਿ ਤੁਸੀਂ ਇਹ ਵੇਖੋ ਕਿ ਇਹ ਚਾਰ ਆਪਣਾ ਚਾਰਾਂ ਸਾਲਾਂ ਦੇ ਵਿੱਚ, ਚਾਰ ਸਾਲਾਂ ਜਦੋਂ ਗਰਮੀਆਂ ਦਾ ਮੌਸਮ ਆਉਂਦਾ ਹੈ ਤੇ ਹਰ ਸਾਲ ਇੱਥੇ ਜੌਂਡਸ ਜਿਹੜਾ ਹੈਗਾ ਹਰ ਸਾਲ ਆਣਾ ਹੀ ਆਣਾ ਹੈ। ਹਰ ਇੱਕ ਨਿਊਜ਼ ਚੈਨਲ, ਨਿਊਜ਼ ਚੈਨਲ ਨਹੀਂ, ਹਰ ਇੱਕ ਖਬਰਾਂ ਦੇ ਵਿੱਚ ਆਹ ਵੇਰਕੇ ਦੀਆਂ ਵਾਰਡ ਨੰਬਰ ਪੰਦਰਾਂ ਦੀਆਂ ਕਾਫੀ ਖਬਰਾਂ ਲਾ ਚੁੱਕੀਆਂ ਤੇ ਜਿਸ ਹਿਸਾਬ ਨਾਲ ਜੌਂਡਿਸ ਆਦਾ, ਉਸ ਹਿਸਾਬ ਨਾਲ ਜੌਂਡਿਸ ਸਾਰਿਆਂ ਨੂੰ ਪਤਾ ਕਿਤਨਾ ਹੁੰਦਾ, ਗੰਦਗੀ ਮੱਛਰ ਕਰਕੇ। ਤੇ ਇੰਨਾ ਇੱਥੇ ਮੱਛਰ, ਇੰਨੀ ਗੰਦਗੀ ਹੈ ਤੇ ਜੌਂਡਿਸ ਦਾ ਖਤਰਾ ਤੇ ਹਰ ਇੱਕ ਇਹਨੂੰ ਸਰਕਾਰ ਨੇ ਮਤਲਬ ਸਹੀ ਕਰਨ ਵਾਸਤੇ ਬੜੇ ਦੱਸਿਆ ਵੀ ਹੈ, ਪਰ ਨਹੀਂ ਉਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਤੇਰੇ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਵਿਕਾਸ ਕਿੰਨਾ ਕੁ ਹੈਗਾ ਇਸ ਮਹੱਲੇ ਦੇ ਵਿੱਚ।
ਸਮੱਸਿਆਵਾਂ ਸਭ ਤੋਂ ਮੇਜਰ ਜਿਹੜੀ ਹੈ ਨਾ, ਉਹ ਇਹ ਹੈ ਇੱਥੇ ਸਾਨੂੰ ਸੀਵਰੇਜ ਚਾਹੀਦਾ ਵਾ। ਸੀਵਰੇਜ ਇੱਥੇ ਹੈ ਨਹੀਂਗਾ। ਸੀਵਰੇਜ ਦੇ ਜੇ ਸ਼ੁਰੂ ਹੀ ਹੋਇਆ ਨਾ, ਬੜੇ ਬਹੁਤ ਲੰਮੇ ਸਮੇਂ ਤੋਂ ਸਾਡੀ ਮੰਗ ਹੈ ਨਿਵਾਸੀਆਂ ਦੀ ਵੀ ਇੱਥੇ ਸੀਵਰੇਜ ਜਿਹੜਾ ਹੋਣਾ ਚਾਹੀਦਾ। ਉੱਥੇ ਨਿਕਾਸ ਹੈ ਨਹੀਂ ਪਾਣੀ ਦਾ ਕੋਈ, ਨਾ ਪਾਣੀ ਦਾ ਅ, ਘਰਾਂ ਦਾ ਨਿਕਾਸ ਹੈ, ਨਾ ਜਿਹੜੀ ਬਰਸਾਤ ਦਾ ਨਿਕਾਸ ਹੈ। ਜੇ ਇੱਥੇ ਸ਼ੁਰੂ ਹੋਇਆ ਇਹ ਕੰਮ ਤੇ ਉਹਨਾਂ ਕੋਲ ਪ੍ਰੋਪਰ ਚੈਨਲ ਸ਼ੁਰੂ ਨਹੀਂ ਹੋ ਸਕਿਆ। ਹੁਣ ਤੁਸੀਂ ਵੇਖਣ ਡਏ ਜਿੱਦਾਂ ਟੋਏ ਟਿੱਬੇ ਪੈ ਗਏ ਆ, ਇਹਨਾਂ ਦਾ ਕੋਈ ਪਹਿਲਾਂ ਰਲਵਾਂ ਹੱਡ ਕੱਢ ਕੇ ਤੇ ਫਿਰ ਜਿਹੜਾ ਕੰਮ ਸ਼ੁਰੂ ਹੋਣਾ ਚਾਹੀਦਾ ਹੈ। ਹੁਣ ਉਹ ਜਿਹੜੇ ਪਾਈਪ ਹੈ ਉਹ ਪੈ ਗਏ ਨੇ ਉੱਤੇ, ਹਲੇ ਕੋਈ ਨਿਕਾਸੀ ਹੈ ਨਹੀਂ ਗੀ, ਉਹ ਸਾਨੂੰ ਦੂਰਾ ਖਲਾਰਾ ਪੈ ਗਿਆ, ਇੱਥੇ ਹਾਦਸੇ ਬੜੇ ਹੁੰਦੇ ਆ।
ਸਮੱਸਿਆ ਸਰ ਇੱਥੇ ਨਾਲੀ, ਪਾਣੀ, ਬੱਚਿਆਂ ਨੂੰ ਆਉਣ ਜਾਣ ਦਾ ਕੋਈ ਹੈ ਨਹੀਂ ਪ੍ਰਬੰਧ ਇੱਥੇ, ਨਾ ਅਸ- ਗਟਰ ਦਾ ਵੇਖੋ ਕੂੜਾ ਇਦਾਂ ਢੇਰ ਲੱਗੇ ਹੋਏ ਆ, ਮਤਲਬ ਲੰਘਣਾ ਔਖਾ ਹੈ, ਇੱਕ ਮੱਖੀ ਮੱਛਰ ਦਾ ਗੰਦ ਹੀ ਆ। ਇੱਥੇ ਪੁੱਟਿਆ ਸੀ, ਘਰ ਡਿੱਗਣ ਵਾਲਾ ਹੋ ਗਿਆ ਸੀ ਜੀ, ਤੇ ਠੇਕੇਦਾਰ ਵੀ ਭੱਜ ਗਿਆ, ਉਹ ਪਾਈਪਾਂ ਅੱਧ ਵਿੱਚ ਛੱਡ ਕੇ ਲੰਘਣਾ ਔਖਾ ਹੋਇਆ। ਰਾਤ ਦਿਨ ਇੱਥੋਂ ਦੀ ਆਉਣਾ ਜਾਣਾ ਚੌਵੀ ਘੰਟੇ।
ਇਹਨਾਂ ਮੁਸੀਬਤਾਂ ਦੀ ਮਾਰ ਝੱਲ ਰਹੇ ਲੋਕ ਚਾਹੁੰਦੇ ਨੇ ਕਿ ਉਹਨਾਂ ਦੇ ਮੁੱਦਿਆਂ ਦੀ ਸੁਣਵਾਈ ਜਲਦੀ ਕੀਤੀ ਜਾਏ। ਜਿੱਥੇ ਉਦਯੋਗਿਕ ਇਕਾਈਆਂ ਇੱਥੇ ਮੂੰਹ ਮੋੜ ਰਹੀਆਂ ਨੇ, ਉੱਥੇ ਹੀ ਪੜ੍ਹੀ ਲਿਖੀ ਪੀੜ੍ਹੀ ਦੇ ਲਈ ਸ਼ਹਿਰ ਛੱਡਣਾ ਜਾਂ ਫਿਰ ਮੁਲਕ ਛੱਡਣ ਦਾ ਹੀਲਾ ਹੀ ਰਹਿ ਗਿਆ, ਕਿਉਂਕਿ Amritsar ਦੇ ਵਿੱਚ ਅੱਜ ਵੀ ਲੋਕਾਂ ਦੀ ਮੰਨੀਏ ਤਾਂ ਨੌਕਰੀ ਨਹੀਂ ਹੈ। ਤਿੰਨ ਵਾਰ ਲਗਾਤਾਰ ਨਵਜੋਤ ਸਿੰਘ ਸਿੱਧੂ ਇਸ ਸੀਟ ਨੂੰ ਜਿੱਤ ਚੁੱਕੇ ਨੇ, ਪਰ ਅੱਜ ਉਹਨਾਂ ਦੀ ਥਾਂ ਤੇ ਬੀਜੇਪੀ ਤੋਂ ਕੱਦਾਵਰ ਨੇਤਾ ਅਰੁਣ ਜੇਟਲੀ ਤੇ ਕਾਂਗਰਸ ਤੋਂ ਸਾਬਕਾ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਮੈਦਾਨ ਦੇ ਵਿੱਚ ਨਿਤਰੇ ਨੇ। ਹਾਲਾਂਕਿ ਦੋਨਾਂ ਤੇ ਇਲਜ਼ਾਮ ਵੀ ਲੱਗ ਰਹੇ ਨੇ ਬਾਹਰੀ ਹੋਣ ਦੇ, ਪਰ Amritsar ਦੇ ਲੋਕਾਂ ਨੂੰ ਮਤਲਬ ਹੈ ਤਾਂ ਸਿਰਫ ਤੇ ਸਿਰਫ ਵਿਕਾਸ ਦੇ ਨਾਲ।
सबसे बड़ा मुद्दा यही है सर ਵੀ ਅ, ਪੰਜਾਬ ਦੇ ਵਿੱਚ ਫੈਕਟਰੀ ਜੋ ਹੈ ਸਭ ਬਾਹਰ ਚਲੇ ਗਈ ਹੈ। ਬਾਕੀ ਡਿਵੈਲਪਮੈਂਟ ਜਿਹੜੀ ਹੈ ਉਹ ਹੈ ਹੀ ਹੈ, ਫੈਕਟਰੀ ਤੇ ਜ਼ਿਆਦਾ ਜਾਣਾ ਨੁਕਸਾਨ ਦਾ ਦੁਕਾਨਦਾਰਾਂ ਨੂੰ ਜ਼ਿਆਦਾ।
सबसे बड़ा मुद्दा यही है जी कि Amritsar की सफाई होनी चाहिए सबसे पहले तो ये। दूसरा ट्रैफिक बहुत ज़्यादा हो रहा है, इसे इसमें कंट्रोल होना चाहिए। बाहर से तो कैप्टन साहब भी आए हुए हैं, तो जेटली साहब भी आए हैं, जो अच्छा काम करेगा वही जीतेगा जी।
एज अ वोटर तो मैं देखती हूँ, फिर क्या हुआ अगर बाहर से आए हैं, तो हमें तो ये देखना चाहिए ना कौन विकास कर रहा है देश का। तो इसलिए तो ये मैटर तो नहीं करता कौन कहाँ से आया है, बस यही मैटर करता है कि कौन देश का सुधार कर रहा है।
ਵੈਸੇ ਤਾਂ ਮੈਦਾਨ ਦੇ ਵਿੱਚ Amritsar ਦੇ ਹੀ ਡਾਕਟਰ ਦਲਜੀਤ ਸਿੰਘ ਵੀ ਉਤਰੇ ਨੇ। ਵੈਸੇ ਤਾਂ ਟੱਕਰ ਸਿਰਫ ਕੈਪਟਨ ਤੇ ਜੇਟਲੀ ਵਿਚਾਲੇ ਮੰਨੀ ਜਾ ਰਹੀ ਹੈ, ਪਰ ਇਹ ਵੀ ਹੋ ਸਕਦਾ ਹੈ ਕਿ ਆਖਿਰ ਵਿੱਚ ਝਾੜੂ ਸਭ ਦਾ ਸਫਾਇਆ ਕਰ ਦਵੇ। Amritsar ਦੇ ਵਿੱਚ ਵੱਡੇ ਨੇਤਾਵਾਂ ਦੀ ਐਂਟਰੀ ਦੇ ਨਾਲ ਇਹ ਹਲਕਾ ਇਸ ਵੇਲੇ ਦੇਸ਼ ਦੀ ਹੌਟ ਸੀਟ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਜਨਤਾ ਕਿਸ ਦੀ ਚੋਣ ਕਰਕੇ ਉਸ ਨੂੰ ਭੇਜੇਗੀ ਲੋਕ ਸਭਾ ਦੇ ਵਿੱਚ।